ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Punjab Punch TV। Punjab ਤੋਂ ਵੱਡੀ ਖਬਰ, ਖਡੂਰ ਸਾਹਿਬ ਦੇ ਆਪ ਵਿਧਾਇਕ manjinder singh lalpura ਨੂੰ ਤਰਨਤਾਰਨ ਦੀ ਅਦਾਲਤ ਨੇ 4 ਸਾਲ ਦੀ ਸਜ਼ਾ ਸੁਣਾਈ ਹੈ। ਇਸ ਨਾਲ ਉਸ ਦੀ ਵਿਧਾਇਕੀ ਖਤਰੇ 'ਚ ਹੈ। ਆਓ ਪੂਰੀ ਖਬਰ ਜਾਣੀਏ। ਤਰਨਤਾਰਨ ਦੀ ਸੈਸ਼ਨ ਅਦਾਲਤ ਨੇ ਖਡੂਰ ਸਾਹਿਬ ਦੇ ਆਪ ਵਿਧਾਇਕ manjinder singh lalpura ਨੂੰ 2013 ਦੇ ਮਾਮਲੇ ਵਿੱਚ 4 ਸਾਲ ਦੀ ਕੈਦ ਸਜ਼ਾ ਸੁਣਾਈ ਹੈ। ਉਸ ਤੇ ਇੱਕ ਮਹਿਲਾ ਨਾਲ ਛੇੜਛਾੜ ਅਤੇ ਮਾਰਪੀਟ ਦਾ ਦੋਸ਼ ਸੀ। ਅਦਾਲਤ ਨੇ ਪੀੜਤ ਨੂੰ ਮੁਆਵਜ਼ਾ ਦੇਣ ਦਾ ਹੁਕਮ ਵੀ ਦਿੱਤਾ ਹੈ। ਇਸ ਫੈਸਲੇ ਨਾਲ lalpura ਦੀ ਵਿਧਾਇਕੀ ਤੇ ਖਤਰਾ ਹੈ, ਪਰ ਉਹ ਹਾਈ ਕੋਰਟ 'ਚ ਅਪੀਲ ਕਰ ਸਕਦਾ ਹੈ। ਮਾਮਲਾ 3 ਮਾਰਚ 2013 ਦਾ ਹੈ, ਜਦੋਂ lalpura taxi driver ਸੀ। ਇੱਕ ਵਿਵਾਹ ਸਮਾਰੋਹ 'ਚ ਉਸ ਤੇ ਮਹਿਲਾ ਨਾਲ ਛੇੜਛਾੜ, ਮਾਰਪੀਟ ਅਤੇ ਜਾਤੀ ਸੂਚਕ ਸ਼ਬਦ ਵਰਤਣ ਦਾ ਦੋਸ਼ ਲੱਗਾ। ਪੀੜਤ ਮਹਿਲਾ ਨੇ ਕਿਹਾ ਕਿ 13 ਸਾਲ ਦੀ ਲੜਾਈ ਤੋਂ ਬਾਅਦ ਇਨਸਾਫ ਮਿਲਿਆ। ਮੈਨੂੰ ਧਮਕੀਆਂ ਮਿਲੀਆਂ, ਪਰ ਪਰਿਵਾਰ ਨੇ ਸਾਥ ਦਿੱਤਾ। ਉਸਨੇ ਸਖਤ ਸਜ਼ਾ ਦੀ ਮੰਗ ਕੀਤੀ। ਅਦਾਲਤ ਨੇ 5 ਪੁਲਿਸ ਅਧਿਕਾਰੀਆਂ ਦਵਿੰਦਰ ਕੁਮਾਰ, ਸਾਰਸ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਅਤੇ ਹਰਜਿੰਦਰ ਸਿੰਘ ਨੂੰ ਵੀ ਦੋਸ਼ੀ ਠਹਿਰਾਇਆ। ਮਾਮਲਾ IPC ਦੀਆਂ ਧਾਰਾਵਾਂ 323, 324, 354 ਅਤੇ SC/ST act ਦੇ ਤਹਿਤ ਦਰਜ ਸੀ। ਆਪ ਨੇਤਾ ਬਲਤੇਜ ਪੰਨੂ ਨੇ ਕਿਹਾ ਕਿ ਅਦਾਲਤ ਦਾ ਫੈਸਲਾ ਸਰਵਉੱਚ ਹੈ, ਕਾਨੂੰਨ ਅੱਗੇ ਵਧੇਗਾ। 2013 ਚ lalpura ਦਾ SSP Gurmeet Singh Chauhan ਨਾਲ ਵਿਵਾਦ ਵੀ ਸੁਰੱਖਿਆ 'ਚ ਰਿਹਾ, ਜਿਸ ਤੋਂ ਬਾਅਦ SSP ਦਾ ਤਬਾਦਲਾ ਹੋਇਆ।
ਦਵਿੰਦਰ ਕੁਮਾਰ, ਸਾਰਸ ਸਿੰਘ ਤੇ ਕਵਲਦੀਪ ਸਿੰਘ, ਅਸ਼ਵਨੀ ਕੁਮਾਰ ਤੇ ਸੇਮ ਸਿੰਘ ਤੇ ਹਰਜਿੰਦਰ ਸਿੰਘ ਨੂੰ section 3 clause 1 clause 10 and section 4 SC ST act ਥੱਲੇ ਅਤੇ 323, 506, 148, 149 ਤਹਿਤ ਦੋਸ਼ੀ ਕਰਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ 4 ਸਾਲ ਤੇ 50,000 ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ 6 ਮਹੀਨੇ ਦੀ ਸਜ਼ਾ ਹੋਰ ਸੁਣਾਈ ਜਾਏਗੀ। ਜਿਹੜੇ manjinder singh ਉਰਫ lalpura ਉਰਫ ਸਾਬਾ ਜੀ, ਉਹਨਾਂ ਨੂੰ ਸੈਕਸ਼ਨ 354 ਐਡ ਔਨ ਕੀਤੀ ਗਈ ਆ, ਜਿਹਦੀ ਸਜ਼ਾ 3 ਸਾਲ ਤੇ 20,000 ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ 3 ਮਹੀਨੇ ਹੋਰ ਸਜ਼ਾ ਸੁਣਾਈ ਜਾਏਗੀ। ਜਿਹੜੇ ਬਾਕੀ 3 ਦੋਸ਼ੀ ਰਹਿ ਗਏ ਹਨ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਉਹਨਾਂ ਨੂੰ 323, 148, 149 ਤੇ 342 ਥੱਲੇ ਵੀ ਸਜ਼ਾ ਸੁਣਾਈ ਗਈ ਹੈ, ਜਿਹੜੀ 1 ਸਾਲ ਦੀ ਸਜ਼ਾ ਹੈ। ਅਤੇ ਗਗਨਦੀਪ ਸਿੰਘ ਦੋਸ਼ੀ ਨੂੰ 323, 506, 148, 149 ਥੱਲੇ ਸਜ਼ਾ ਸੁਣਾਈ ਗਈ ਹੈ।
ਕੋਈ ਇਹਨਾਂ ਨੂੰ ਕੋਈ ਅਵਾਰਡ ਦਿੱਤਾ ਤੁਸੀਂ?
ਸਰ ਹਾਂਜੀ, 357 ਇਹ ਥੱਲੇ ਇਹਨਾਂ ਨੂੰ ਸਰਕਾਰ ਵੱਲੋਂ ਲਿਖਿਆ ਗਿਆ ਹੈ ਕਿ ਕੋਰਟ ਅਵਾਰਡ ਦਿੱਤਾ ਜਾਏਗਾ, ਐਸ ਪਰ ਲਾਅ ਇਹਨਾਂ ਨੂੰ ਮਿਲੇਗਾ।
manjinder singh lalpura MLA ਨੂੰ ਰਿਪਰੈਜ਼ੈਂਟ ਕਰ ਰਹੇ ਸੀਗੇ। ਪਿਛਲੇ ਕਾਫੀ ਸਾਲਾਂ ਤੋਂ ਅਸੀਂ ਉਹਨਾਂ ਦਾ ਕੇਸ ਲੜ ਰਹੇ ਸੀਗੇ ਔਰ ਇਹ 3/3/2013 ਦਾ ਮੈਟਰ ਹੈਗਾ। ਇਹਦੇ ਵਿੱਚ ਪੰਜਾਬ ਇੰਟਰਨੈਸ਼ਨਲ ਪੈਲੇਸ ਇੱਕ ਗੋਇੰਦਵਾਲ ਰੋਡ ਦੇ ਉੱਤੇ ਹੈਗਾ, ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਿ ਇੱਕ ਲੜਕੀ ਨੂੰ ਕੁਝ ਪੁਲਿਸ ਵਾਲੇ ਜਿਹੜੇ ਹੈ ਉਹ ਮਾਰਪੀਟ ਕਰ ਰਹੇ ਹੈਗੇ ਨੇ। ਇਸ ਵੀਡੀਓ ਦੇ ਬੇਸ ਤੇ ਆਨਰੇਬਲ ਸੁਪਰੀਮ ਕੋਰਟ ਨੇ ਸੰਗਿਆਨ ਲੈਂਦੇ ਹੋਏ DGP Punjab ਨੂੰ ਫੋਨ ਕਰਕੇ ਔਰ ਜਿਹੜਾ ਹੈਗਾ SSP Tarn Taran ਨੂੰ ਇਹ ਕਿਹਾ ਗਿਆ ਸੀਗਾ ਕਿ FIR ਦਰਜ ਕੀਤੀ ਜਾਵੇ, ਬਟ FIR ਦਰਜ ਕੀਤੀ ਗਈ ਦੋ ਡਰਾਈਵਰ ਸ਼ੋਸ਼ੀ ਤੇ ਸਾਬੇ ਦੇ ਖਿਲਾਫ। ਪੁਲਿਸ ਵਾਲਿਆਂ ਦੇ ਖਿਲਾਫ FIR ਉਸ ਵੇਲੇ ਨਹੀਂ ਦਰਜ ਕੀਤੀ ਗਈ ਸੀਗੀ ਔਰ 20 ਡੇਜ਼ ਤੱਕ ਵੀ manjinder singh lalpura ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਉੱਪਰ ਕੋਈ FIR ਦਰਜ ਹੋਈ ਹੈ। 20 ਡੇਜ਼ ਬਾਅਦ ਸਾਬਾ ਡਰਾਈਵਰ ਨਾਮ ਜਿਹੜਾ ਹੈਗਾ ਦਿੱਤਾ ਗਿਆ ਸੀ, ਉਹਦੀ ਫੇਕ ਆਇਡੈਂਟੀਟੀ ਜਿਹੜੀ ਹੈ manjinder singh lalpura ਨੂੰ ਦੇ ਦਿੱਤੀ ਗਈ।
ਜਦੋਂ ਕਿ manjinder singh lalpura ਦਾ ਨਾਮ ਐਜ਼ ਸਾਬਾ ਕਦੇ ਵੀ ਇਸ ਵਿਸਿਨਿਟੀ ਦੇ ਵਿੱਚ ਕਿਸੇ ਨੇ ਨਹੀਂ ਸੁਣਿਆ ਕਿ ਉਹ ਕਦੀ ਸਾਬਾ ਡਰਾਈਵਰ ਹੈਗੇ ਸੀਗੇ। ਉਸ ਵੇਲੇ ਵੀ 2013 ਦੇ ਵਿੱਚ ਉਹ ਸਾਹਿਬੇ ਹੈਸੀਅਤ ਸੀਗੇ ਔਰ 35 ਲੱਖ ਰੁਪਏ ਜਿਹੜਾ ਹੈਗਾ ਉਹਨਾਂ ਦੇ ਅਕਾਊਂਟ ਵਿੱਚੋਂ ਇੱਕ ਤੇਗਾ ਸਿੰਘ ਨਾਮ ਦੇ ਬੰਦੇ ਦੇ ਨਾਮ ਤੇ ਟ੍ਰਾਂਸਫਰ ਹੋਇਆ ਸੀਗਾ, ਜਿਹੜਾ ਉਸਮਾ ਪਿੰਡ ਨੂੰ ਬਿਲੋਂਗ ਕਰਦਾ, ਜਿੱਥੋਂ ਕਿ ਕੰਪਲੇਨੈਂਟ ਬਿਲੋਂਗ ਕਰਦੀ ਹੈ। ਔਰ ਇਹ ਤੇਗਾ ਸਿੰਘ ਹੀ ਕਿੰਗ ਪਿਨ ਬਣਿਆ ਜਿਨੇ ਇਹਨਾਂ ਨੂੰ ਸਾਬਾ ਦੀ ਫਾਲਸ ਆਇਡੈਂਟੀਟੀ ਦਿੱਤੀ ਔਰ ਤੇਗਾ ਸਿੰਘ ਹੀ ਇਸ ਕੇਸ ਦੇ ਵਿੱਚ ਬਿਆਨ ਦੇ ਕੇ ਇਹਨਾਂ ਨੂੰ manjinder singh ਸਾਬਾ ਨੂੰ ਸਾਬੇ ਦੇ ਤੌਰ ਤੇ ਉਹਨੇ ਇੰਟਰੋਡਿਊਸ ਕਰਾਇਆ, because ਉਹ ਪੁਲਿਸ ਦਾ ਟਾਊਟ ਹੈ ਔਰ ਪਿਛਲੇ 13 ਸਾਲਾਂ ਤੋਂ ਉਹ ਸੀਆਰਪੀ ਦੀ ਪ੍ਰੋਟੈਕਸ਼ਨ, ਪੁਲਿਸ ਦੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਇੰਜੋਏ ਕਰ ਰਿਹਾ ਹੈਗਾ, ਜਦੋਂ ਕਿ ਉਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਨਹੀਂ ਕਰਦਾ। ਔਰ ਇਹ ਤੇਗਾ ਸਿੰਘ ਹੀ ਕਿੰਗ ਪਿਨ ਸੀਗਾ ਜਿਹਨੇ manjinder singh ਨੂੰ 35 ਲੱਖ ਵਾਪਸ ਨਾ ਦੇਣਾ ਪਵੇ, ਇਸ ਕਰਕੇ ਉਹਨੂੰ ਫਾਲਸਲੀ ਇੰਪਲੀਕੇਟ ਕਰਵਾਇਆ ਹੈਗਾ। ਨਾਲ ਹੀ ਸੁਖਰਾਜ ਸਿੰਘ ਜਿਹੜਾ ਸਰਪੰਚ ਹੈ ਉਸਮਾ ਪਿੰਡ ਦਾ, ਉਹ ਵੀ ਇਕੁਅਲੀ ਇਨਵੋਲਵ ਸੀਗਾ ਇਸ ਕੇਸ ਦੇ ਵਿੱਚ ਔਰ ਉਹਨੇ ਵੀ ਜਿਹੜੀ ਹੈਗੀ ਹੈ ਪੁਲਿਸ ਦੀ ਪ੍ਰੋਟੈਕਸ਼ਨ ਨੂੰ ਇੰਜੋਏ ਕੀਤਾ ਇਹ 13 ਸਾਲ ਅਲੋਂਗ ਵਿਦ this complainant. ਔਰ ਸਾਨੂੰ ਪੁੱਛਿਆ ਗਿਆ ਕਿ ਤੁਸੀਂ ਰਾਜੀਨਾਮਾ ਕਿਉਂ ਨਹੀਂ ਕਰਾਇਆ? ਹੁਣ ਕੰਪਲੇਨੈਂਟ ਜਿਹੜੀ ਹੈ ਇੰਨੇ ਸਾਲਾਂ ਦੇ ਵਿੱਚ ਜਿਹੜੀ ਹੈਗੀ ਹੈ ਉਹਨੇ ਆਪਣਾ ਪੋਲੀਟੀਕਲ ਕੈਰੀਅਰ ਕਾਫੀ ਡਿਵੈਲਪ ਕਰ ਲਿਆ ਔਰ ਜਿਹਨੂੰ ਪੋਲੀਟੀਕਲ ਮਾਈਲੇਜ ਮਿਲ ਰਹੀ ਹੋਵੇ ਉਹ ਸਾਡੇ ਨਾਲ ਰਾਜੀਨਾਮਾ ਕਿਉਂ ਕਰੇਗੀ ਜਾਂ ਕਿਸੇ ਵੀ ਪੁਲਿਸ ਵਾਲੇ ਨਾਲ ਰਾਜੀਨਾਮਾ ਕਿਉਂ ਕਰੇਗੀ? ਸੋ ਅਸੀਂ ਆਨਰੇਬਲ ਕੋਰਟ ਨੂੰ ਦਿਖਾਇਆ ਵੀ ਕਿ ਉਹਨੇ ਇੰਟਰਵਿਊਜ਼ ਦਿੱਤੀਆਂ ਨੇ ਕਿ ਮੈਂ ਅਸੈਂਬਲੀ ਇਲੈਕਸ਼ਨ ਜਿਹੜੀ ਹੈ ਉਹ ਲੜ ਰਹੀ ਹਾਂ ਔਰ ਉਹਨਾਂ ਦੇ ਜਗ੍ਹਾ ਜਗ੍ਹਾ ਸਾਰੇ ਤਰਨ ਤਾਰਨ 'ਚ ਪੋਸਟਰ ਵੀ ਲੱਗੇ ਨੇ ਔਰ ਜਿਹਨੂੰ ਪੋਲੀਟੀਕਲ ਮਾਈਲੇਜ ਮਿਲ ਰਹੀ ਹੈ ਉਹ ਉਸ ਚੀਜ਼ ਦਾ ਬੈਨੀਫਿਟ ਲੈ ਰਹੇ ਹੈਗੇ ਨੇ। ਸੋ ਇਸ ਕੇਸ ਦੇ ਵਿੱਚ ਬਿਲਕੁਲ ਫਾਲਸਲੀ ਇੰਪਲੀਕੇਟ ਕੀਤਾ ਹੈਗਾ ਉਹਨਾਂ ਨੂੰ। ਅਸੀਂ ਬਹੁਤ ਸਾਰੇ ਸਬੂਤ ਜਿਹੜੇ ਹੈ ਆਨਰੇਬਲ ਕੋਰਟ ਦੇ ਸਾਹਮਣੇ ਰੱਖੇ। ਅਸੀਂ 35 ਲੱਖ ਦੀ ਬੈਂਕ ਟ੍ਰਾਂਜੈਕਸ਼ਨ ਵੀ ਸਾਹਮਣੇ ਰੱਖੀ ਕਿ ਇਸ ਵਿਟਨੈਸ ਜਿਹੜਾ ਹੈਗਾ ਤੇਗਾ ਸਿੰਘ, ਇਹਦੇ ਅਕਾਊਂਟ ਵਿੱਚ 35 ਲੱਖ ਰੁਪਇਆ ਸਾਡੇ ਵੱਲੋਂ FIR ਦਰਜ ਹੋਣ ਤੋਂ 1 ਸਾਲ ਪਹਿਲਾਂ ਟ੍ਰਾਂਸਫਰ ਹੋਇਆ ਤੇ ਸਾਡੀ ਲੈਂਡ ਡਿਸਪਿਊਟ ਸੀ ਇਸ ਬੰਦੇ ਦੇ ਨਾਲ। ਔਰ ਇਹ ਬੰਦੇ ਦਾ ਜਿਹੜੇ ਕੋਰਟ ਦੇ ਵਿੱਚ ਇਹ ਆ ਕੇ ਕਹਿਣਾ ਕਿ 2 ਤੋਂ 3 ਵਜੇ ਦੇ ਦਰਮਿਆਨ ਲੜਾਈ ਹੋ ਰਹੀ ਸੀ ਤੇ ਮੈਂ manjinder singh ਨੂੰ ਉੱਥੇ ਲੜਾਈ ਕਰਦੇ ਵੇਖਿਆ, ਜਦੋਂ ਕਿ ਕੰਪਲੇਨੈਂਟ ਹੀ ਕਹਿ ਰਹੀ ਹੈ ਕਿ ਲੜਾਈ 5:30 ਵਜੇ ਤੋਂ ਬਾਅਦ ਹੋਈ ਹੈ। ਸੋ ਇਸ ਬੰਦੇ ਨੂੰ ਸਾਫ਼ ਨਜ਼ਰ ਆ ਰਿਹਾ ਕਿ ਉਹ ਇੰਟਰਸਟਿਡ ਵਿਟਨੈਸ ਸੀਗਾ, ਪੁਲਿਸ ਦਾ ਟਾਊਟ ਸੀ, ਕਿੰਗ ਪਿਨ ਸੀ, ਜਿਹਨੇ ਇਸ ਸਾਰੀ ਕਹਾਣੀ ਨੂੰ ਘੁਮਾਇਆ ਹੈਗਾ। ਔਰ ਮੋਰਓਵਰ ਅਸੀਂ ਜਿਹੜਾ ਹੈਗਾ 2012 ਦੇ ਵਿੱਚ 35 ਲੱਖ ਉਹਦੇ ਅਕਾਊਂਟ 'ਚ ਟ੍ਰਾਂਸਫਰ ਕੀਤਾ, ਉਸ ਤੋਂ ਇਲਾਵਾ ਵੀ ਸਾਡੇ ਅਕਾਊਂਟ 'ਚ 25-30 ਲੱਖ ਰੁਪਏ ਸੀਗਾ ਤੇ ਸਾਨੂੰ ਸ਼ੋਅ ਕੀਤਾ ਹੈਗਾ ਕਿ ਅਸੀਂ ਇੱਕ ਟੈਕਸੀ ਡਰਾਈਵਰ ਹਾਂ, ਜਦੋਂ ਕਿ RTI ਦੇ ਵਿੱਚ ਅਸੀਂ ਇਨਫੋਰਮੇਸ਼ਨ ਲੈ ਕੇ ਜਿਹੜਾ RTI office ਤੋਂ ਗਵਾਹ ਵੀ ਕਰਾਇਆ ਕਿ 2013 ਵਿੱਚ ਸਾਡੇ ਨਾਮ ਤੇ ਨਾ ਕੋਈ ਟੈਕਸੀ ਹੈ, ਨਾ ਕੋਈ RC ਹੈ, ਨਾ ਕੋਈ ਡਰਾਈਵਿੰਗ ਲਾਇਸੈਂਸ ਹੈ, ਨਾ ਸਾਡੇ ਕੋਲ ਕੋਈ ਟੈਕਸੀ ਰਿਕਵਰ ਹੋਈ ਹੈ, ਨਾ FIR 'ਚ ਕਿਸੇ ਟੈਕਸੀ ਦਾ ਨੰਬਰ ਆਇਆ ਹੈਗਾ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਰਿਕਵਰ ਹੋਇਆ। ਸਾਨੂੰ ਟੈਕਸੀ ਡਰਾਈਵਰ ਕਿੱਦਾਂ ਸ਼ੋਅ ਕੀਤਾ? ਫਾਲਸ ਆਇਡੈਂਟੀਟੀ ਸਾਨੂੰ ਦਿੱਤੀ ਗਈ ਹੈ ਸਬ ਡਰਾਈਵਰ ਦੇ ਤੌਰ ਤੇ, ਜਿਹੜਾ ਕਿ ਅਸੀਂ ਕਦੀ ਨਹੀਂ ਸੀਗੇ। ਕੋਰਟ ਨੇ ਹੋਲਡ ਕੀਤਾ ਕਿ ਜਿਹੜਾ ਹੈਗਾ ਵਾਰੰਟ ਆਫ ਅਰੈਸਟ ਦੇ ਵਿੱਚ ਸਾਬਾ ਦੇ ਤੌਰ ਤੇ ਲਿਖਿਆ ਹੋ ਗਿਆ। ਇਹ ਸੈਟਲ ਪ੍ਰੋਪੋਜੀਸ਼ਨ ਹੈਗੀ ਹੈ ਕਿ ਜਦੋਂ ਵੀ ਕੋਈ ਆਰੋਪਕਾਰ ਬਣ ਕੇ ਜੇਲ੍ਹ ਦੇ ਵਿੱਚ ਚਲੀ ਜਾਂਦੀ ਹੈ ਤੇ ਬੰਦੇ ਨੂੰ ਜੇਲ੍ਹ 'ਚ ਭੇਜਿਆ ਜਾਂਦਾ ਹੈ, ਬੇਲ ਐਪਲੀਕੇਸ਼ਨ ਦੇ ਵਿੱਚ ਸਾਨੂੰ manjinder singh ਏਲੀਅਸ ਸਾਬਾ ਜੋ FIR 'ਚ ਲਿਖਿਆ ਹੋਊਗਾ ਜਾਂ ਜੋ ਚਲਾਨ 'ਚ ਲਿਖਿਆ ਜਾਂ ਜੋ ਵੀ ਆਰੋਪਕਾਰ ਤੇ ਲਿਖਿਆ ਹੈਗਾ, ਰਿਮਾਂਡ ਪੇਪਰ ਤੇ ਲਿਖਿਆ, ਉਹ ਲਿਖਣਾ ਹੀ ਪੈਂਦਾ। ਅਗਰ ਉਸ ਨਹੀਂ ਲਿਖਦੇ ਹੈਗੇ ਤੇ ਉਹ ਜਿਹੜਾ ਜੇਲ੍ਹ 'ਚੋਂ ਰਿਲੀਜ਼ ਨਹੀਂ ਕਰਦੇ ਹੈਗੇ। ਮੈਂ ਆਨਰੇਬਲ ਕੋਰਟ ਨੂੰ ਸਬਮਿਟ ਕੀਤਾ ਕਿ ਇੰਟਾਇਰ ਚਲਾਨ ਦੇ ਵਿੱਚ ਜੇ ਅਸੀਂ ਖੁਦ ਨੂੰ manjinder singh ਏਲੀਅਸ ਸਾਬਾ ਕਰਕੇ ਕਿਤੇ ਸਾਈਨ ਕੀਤੇ ਹੈ ਤੇ ਵੀ ਆਰ ਗਿਲਟੀ, ਬਟ ਸਾਰੇ ਚਲਾਨ ਦੇ ਵਿੱਚ ਅਸੀਂ manjinder singh ਸਾਬਾ ਕਰਕੇ ਕਿਤੇ ਵੀ ਸਾਈਨ ਨਹੀਂ ਕੀਤੇ ਹੋਏ। ਪੁਲਿਸ ਨੇ ਸਾਨੂੰ manjinder singh ਸਾਬਾ ਦੀ ਆਇਡੈਂਟੀਟੀ ਦਿੱਤੀ ਹੈ, that is a fake identity ਔਰ ਗਲਤ ਜਿਹੜਾ ਹੈਗਾ ਸਾਨੂੰ ਇਸ ਕੇਸ 'ਚ ਫਸਾਇਆ ਗਿਆ ਹੈ। ਸਿਰਫ ਕੁਝ ਬੰਦੇ, ਇੰਟਰਸਟਿਡ ਬੰਦੇ, ਸੁਖਰਾਜ ਸਿੰਘ ਸਰਪੰਚ ਉਸਮੇ ਦਾ, ਤੇਗਾ ਸਿੰਘ ਜਿਹੜਾ ਹੈਗਾ ਉੱਥੋਂ ਦਾ ਬੰਦਾ ਹੈਗਾ, ਤੇ ਇਹ ਸਾਰੇ ਜਿਹੜੇ ਹੈਗੇ ਆ ਪੋਲੀਟੀਕਲ ਮਾਈਲੇਜ ਵੀ ਲੈਂਦੇ ਰਹੇ ਨੇ, ਪੁਲਿਸ ਦੇ ਟਾਊਟ ਵੀ ਨੇ ਔਰ ਪੁਲਿਸ ਦੀ ਸਿਕਿਉਰਿਟੀ ਵੀ ਪਿਛਲੇ 13 ਸਾਲ ਤੋਂ ਇੰਜੋਏ ਕਰ ਰਹੇ ਨੇ।
ਮੈਡਮ, ਅੱਜ ਕਿੰਨੀ ਸਜ਼ਾ ਹੋਈ, ਕਿੰਨੇ ਬੰਦਿਆਂ ਨੂੰ ਸਜ਼ਾ ਹੋਈ ਤੇ ਕਿੰਨੀ ਕਿੰਨੀ ਸਜ਼ਾ ਹੋਈ ਤੇ ਕਿੰਨਾ ਜੁਰਮਾਨਾ ਹੋਇਆ?
ਇਹਦੇ ਵਿੱਚ ਜਿਹੜੇ ਤਾਂ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਤਿੰਨ ਬੰਦੇ, ਉਹਨਾਂ ਨੂੰ ਛੱਡ ਦਿੱਤਾ ਗਿਆ ਹੈਗਾ ਤੇ ਉਹਨਾਂ ਨੂੰ ਇੱਕ ਇੱਕ ਸਾਲ ਦੀ ਸਜ਼ਾ ਦਿੱਤੀ ਹੈ ਸਿਰਫ, ਔਰ ਬਾਕੀ ਜਿਹੜੇ ਬੰਦੇ ਆ ਉਹਨਾਂ ਨੂੰ 4 ਸਾਲ ਤੇ 50,000। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਸਾਰਾ ਕੇਸ ਸਟੇਟ ਦਵਿੰਦਰ ਕੁਮਾਰ ਦੇ ਨਾਮ ਨਾਲ ਆਵਾਜ਼ ਪੈਂਦੀ ਰਹੀ ਹੈ, ਬਟ ਸਭ ਤੋਂ ਪਹਿਲਾਂ ਜਿਹੜੀ ਹੈਗੀ ਸਜ਼ਾ ਉਹ MLA ਸਾਹਿਬ ਨੂੰ ਸੁਣਾਈ ਗਈ ਹੈ। ਤੇ ਇਹ ਪਤਾ ਲੱਗਦਾ ਹੈਗਾ ਕਿ ਪੋਲੀਟਿਸਾਈਜ਼ ਜਿਹੜਾ ਹੋ ਰਿਹਾ ਸਾਰਾ ਸਿਸਟਮ।
ਇਸ ਸਜ਼ਾ ਦੇ ਖਿਲਾਫ ਤੁਸੀਂ ਕਿਤੇ ਅਪੀਲ?
ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗੇ ਇਹਦੀ ਔਰ ਸਾਨੂੰ ਪੂਰਾ ਯਕੀਨ ਹੈਗਾ ਕਿ ਸਾਨੂੰ ਇਨਸਾਫ ਜ਼ਰੂਰ ਮਿਲੇਗਾ।
ਕੋਈ ਆਪਣੀ MLA ਸ਼ਿਪ ਦੇ ਲਈ ਵੀ ਕੋਈ ਆਪਣੀ ਸਟੇ ਵਗੈਰਾ?
ਹਾਂਜੀ, ਬਿਲਕੁਲ ਜੀ, ਉਹਦੇ SOS ਦੇ ਨਾਲ ਉਹ ਸਟੇ ਦੀ ਵੀ ਐਪਲੀਕੇਸ਼ਨ ਲੱਗਦੀ ਹੈਗੀ।
3/3/2013 ਦਾ ਮਸਲਾ ਹੈ ਜੀ, ਜਿਹੜਾ ਕਿ ਇੱਕ ਵਿਆਹ ਸਮਾਗਮ 'ਚ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ। ਉੱਥੇ ਜਿਹੜਾ ਅੱਜ MLA ਬਣਿਆ ਹੋਇਆ ਵਾ, ਉਰਫ ਡਰਾਈਵਰ ਹੀ ਇਹ ਉਸ ਵਕਤ, ਇਹ manjinder singh ਉਰਫ ਸਾਬਾ ਐਂਡ ਲਾਲਪੁਰਾ ਔਰ ਹਰਵਿੰਦਰ ਸਿੰਘ ਸ਼ੋਸ਼ੀ, ਗਗਨਦੀਪ, ਅਮਨਪ੍ਰੀਤ ਜਿਹੜਾ ਔਰ ਇਹਨਾਂ ਦੇ ਜਿਹੜੇ ਸਾਥੀ ਸੀ, ਇਹਨਾਂ ਨੇ ਸਾਡੇ ਨਾਲ ਗਲਤ ਕੀਤਾ, ਜਾਤੀ ਛੂਤ ਸਾਨੂੰ ਸ਼ਬਦ ਬੋਲੇ ਔਰ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਨੇ ਸਾਡੇ ਪਰਿਵਾਰ ਦੀ ਕੁੱਟਮਾਰ ਕੀਤੀ, ਸਾਡੇ ਨਾਲ ਅਸ਼ਲੀਲਤਾ ਕੀਤੀ, ਵਿਦ ਟੈਕਸੀ ਡਰਾਈਵਰ ਨਾਲ ਮਿਲ ਕੇ ਸਾਰਿਆਂ ਨੇ ਸਾਡੇ ਨਾਲ ਅਸ਼ਲੀਲਤਾ, ਕੁੱਟਮਾਰ, ਸਾਨੂੰ ਇੰਨਾ ਗਲਤ ਸਾਨੂੰ ਮਹਿਸੂਸ ਕਰਾਇਆ, ਸਾਡੇ ਨਾਲ ਗਲਤ ਕੀਤਾ ਕਿ ਅੱਜ ਜਿਹੜਾ ਮੈਨੂੰ ਇਨਸਾਫ ਮੇਰੇ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਸਾਨੂੰ ਮਿਲਿਆ ਹੈ। ਮੈਂ ਬਹੁਤ ਖੁਸ਼ ਹਾਂ ਜੀ।
ਕਿਵੇਂ ਲੱਗ ਰਿਹਾ, ਕੀ ਮਹਿਸੂਸ ਕਰ ਰਹੇ ਜੀ ਅੱਜ ਤੁਸੀਂ ਇਨਸਾਫ ਮਿਲਿਆ ਵਾ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਸਾਹਿਬ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਨੇ ਸੰਵਿਧਾਨ ਦੇ ਅਕੋਰਡਿੰਗ ਅੱਜ ਮੈਨੂੰ ਇਨਸਾਫ ਮਿਲਿਆ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਖਾਸ ਕਰਕੇ ਆਪਣੇ ਹਸਬੈਂਡ ਦਾ, ਕਿ ਜਿਨ੍ਹਾਂ ਨੇ ਮੇਰੇ ਨਾਲ ਖਲੋਤੇ, ਮੇਰੇ ਪਰਿਵਾਰ ਨਾਲ ਖਲੋਤੇ ਔਰ ਮੈਨੂੰ ਇਨਸਾਫ ਦਿਵਾਇਆ।
ਭੈਣ ਜੀ, ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਜ਼ਿਆਦਾ ਮੈਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਅੱਜ ਪੂਰੀ ਡਿਟੇਲ ਨਾਲ ਕਿ ਮੈਂ ਕਈ ਵਾਰ 2-2 ਮਹੀਨੇ ਆਪਣੇ ਬੇਟੇ ਨੂੰ ਜਿਹੜਾ ਸਕੂਲ ਵੀ ਨਹੀਂ ਭੇਜ ਸਕੀ, ਕਿਉਂਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮੈਨੂੰ ਕੇਸ ਵਾਪਸ ਲੈਣ ਲਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਔਰ ਮੈਂ 2-2 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੀ ਹਾਂ ਵਿਦ ਮੇਰੇ ਹਸਬੈਂਡ ਔਰ ਮੇਰੀ ਫੈਮਿਲੀ।